ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਭਿਆਨਕ ਹਾਦਸਾ ਵਾਪਰਿਆ ਹੈ। ਪੰਜਾਬ ਰੋਡਵੇਜ਼ ਦੀ ਬੱਸ ਤੇ ਸੀਮੈਂਟ ਮਿਕਸਚਰ ਦੇ ਵਿਚਾਲੇ ਟੱਕਰ ਹੋਈ ਹੈ, ਤਾਂ ਜ਼ਬਰਦਸਤ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਸੋਲਾਂ ਦੇ ਕਰੀਬ ਸਵਾਰੀਆਂ ਜ਼ਖਮੀ ਹੋਈਆਂ ਨੇ, ਜ਼ਖਮੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਤਾਂ ਜ਼ਬਰਦਸਤ ਤਰੀਕੇ ਦੇ ਨਾਲ ਇੱਕ ਭਿਆਨਕ ਟੱਕਰ ਇੱਥੇ ਦਰਪੇਸ਼ ਆਈ ਹੈ। ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਮਿਕਸਚਰ ਟਰੱਕ ਤੇ ਉਸ ਦੇ ਪਿੱਛੇ ਪੰਜਾਬ ਰੋਡਵੇਜ਼ ਦੀ ਇਹ ਬੱਸ, ਜ਼ਬਰਦਸਤ ਤਰੀਕੇ ਦੇ ਨਾਲ ਇਹ ਟੱਕਰ ਹੋਈ ਹੈ। ਤਾਂ ਸੋਲਾਂ ਦੇ ਕਰੀਬ ਸਵਾਰੀਆਂ ਸਨ ਜੋ ਜ਼ਖਮੀ ਹੋਈਆਂ ਨੇ। ਤਾਂ ਟਾਂਡਾ ਦੇ ਨੇੜੇ ਇਹ ਹਾਦਸਾ ਦਰਪੇਸ਼ ਆਇਆ ਹੈ, ਤਾਂ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜ਼ੇਰੇ ਇਲਾਜ ਨੇ। ਹਾਦਸੇ ਦੇ ਵਿੱਚ ਸੋਲਾਂ ਦੇ ਕਰੀਬ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤਾਂ ਜ਼ਬਰਦਸਤ ਤਰੀਕੇ ਦੇ ਨਾਲ ਇਹ ਟੱਕਰ ਹੋਈ ਹੈ। ਤਾਂ ਇਸ ਹਾਦਸੇ ਦੇ ਵਿੱਚ ਸੋਲਾਂ ਦੇ ਕਰੀਬ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋਈਆਂ ਨੇ। ਤਾਂ ਬੱਸ ਤੇ ਸੀਮੈਂਟ ਮਿਕਸਚਰ ਦੇ ਵਿਚਾਲੇ ਇਹ ਟੱਕਰ ਹੋਈ ਹੈ। ਬੁਰੇ ਤਰੀਕੇ ਦੇ ਨਾਲ ਪੰਜਾਬ ਰੋਡਵੇਜ਼ ਦੀ ਇਹ ਬੱਸ ਵੀ ਨੁਕਸਾਨੀ ਗਈ ਹੈ।
ਬੱਸ 'ਚ ਬੈਠੇ ਸੀਗੇ?
ਹਾਂ, ਮੈਂ ਖੜੀ ਸੀ ਤੇ ਇਹ ਬੈਠੇ ਸੀ, ਮੈਂ ਇਹਨਾਂ ਦੇ ਨਾਲ ਹੀ ਏਦਾਂ ਖੜੀ ਆ।
ਕਿੰਨੀ ਕੁ ਸਵਾਰੀਆਂ ਸੀ ਬੈਠੀਆਂ ਬੱਸ 'ਚ?
ਸਵਾਰੀ ਭਰੀ ਪਈ ਬੱਸ।
ਉਸ ਤੋਂ ਬਾਅਦ ਕਿੱਥੇ ਕੁ ਜੀ ਐਕਸੀਡੈਂਟ ਹੋਇਆ?
ਆਹ ਜਿਹੜੀ ਖੁੱਡਾ ਲੰਘ ਕੇ, ਖੁੱਡੇ ਤੋਂ ਪੁਲ ਲੰਘ ਕੇ, ਪੁਲ ਪਾਰ ਕਰਕੇ ਥੋੜੀ ਦੂਰ ਤੇ ਮੋੜ ਨਹੀਂ ਮੁੜਦਾ ਇੱਕ।
ਕੁਛ ਕਾਰਨ ਪਤਾ ਲੱਗਾ ਕਿੱਦਾਂ ਹੋਇਆ ਐਕਸੀਡੈਂਟ?
ਇਹ ਤੈਨੂੰ ਦੱਸਣ ਲੱਗੇ ਨਾ ਵੀ ਅੱਗੋਂ ਟਰੱਕ ਜਿਹੜਾ ਨਹੀਂ ਸੀਮਿੰਟ ਲਾਉਂਦੇ ਨੇ, ਜਿਹਦੇ ਵੱਡੀ ਗੱਡੀ ਹੁੰਦੀ ਟਰੱਕ ਵਾਂਗੂ ਵੱਡਾ ਵਾ ਬੋਲਟ ਜਿਹਾ ਲੱਗਾ ਹੁੰਦਾ ਹੈ, ਉਹਨੇ ਯਕਦਮ ਐ ਨੂੰ ਮੋੜੀ ਹੈ।
ਹੂੰ ਹੂੰ
ਜਿੱਦਾਂ ਮੋੜੀ ਉਹ ਬੱਸ ਬੜੀ ਬ੍ਰੇਕ ਮਾਰੀ ਪਰ ਬੱਸ ਰੁਕੀ ਨਹੀਂ, ਉਹਦੇ ਵਿੱਚ ਜਾ ਕੇ ਵੱਜੀ ਹੈ।
ਕਿੰਨੇ ਕੁ ਲੋਕ ਜ਼ਖਮੀ ਹੋਏ ਇਹਦੇ ਵਿੱਚ?
ਕਿੰਨੇ ਨੇ ਉੱਥੇ, ਕਿੰਨੇ ਪਏ ਸੀ, ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੇ ਕਿੱਥੇ ਲੈ ਗਏ ਨੇ। ਸਾਨੂੰ ਇੱਕ ਐਂਬੂਲੈਂਸ ਆਈ ਹੈ, ਉਹ ਸਾਨੂੰ ਆ ਪੰਜ ਛੇ ਬੰਦੇ ਇੱਥੇ ਲਿਆਂਦੇ ਨੇ, ਬਾਕੀਆਂ ਦਾ ਨਹੀਂ ਮੈਨੂੰ ਪਤਾ ਕਿੰਨੇ ਕੁ ਆਏਗਾ ਕਿੰਨੇ ਕੁ ਨਹੀਂ।
ਅੱਗੇ ਬੈਠੇ, ਅੱਗੇ ਗੱਡੀ ਚੱਲ ਰਹੀ ਏ, ਸਿੱਧੀ ਮਾਰੀ ਵਿੱਚ ਇਹਨੇ।
ਹਾਂ।
ਇਹ ਨਹੀਂ ਵੀ ਮੈਂ ਵੇਖਿਆ ਬਚਾ ਲਈਏ, ਬ੍ਰੇਕ ਲਾ ਲੈਂਦਾ, ਆਪਣੀ ਸਾਈਡ ਬਚਾ ਕੇ ਦੂਜੀ ਠੋਕ ਦਿੱਤੀ ਵਿੱਚ।
ਹੂੰ ਤੇ ਕਿੰਨੇ ਕੁ ਸਵਾਰੀਆਂ ਸੀ ਵੱਡੀ?
ਸਵਾਰੀ ਬੱਸ ਫੁੱਲ ਭਰੀ ਸੀ, ਅੱਗੇ ਪਿੱਛੇ ਖਲੋਤੀਆਂ ਸੀ, ਖਲੋਣ ਨੂੰ ਥਾਂ ਨਹੀਂ ਸੀ।
ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਜਲੰਧਰ ਜਾ ਰਹੇ ਸੀ।
ਤੁਹਾਡੇ ਨਾਲ ਇਕੱਲੇ ਸੀ ਤੁਸੀਂ, ਹੋਰ ਵੀ ਤੁਹਾਡੇ ਨਾਲ ਸੀਗੇ?
ਨਹੀਂ, ਮੇਰੇ ਨਾਲ ਘਰ ਦੇ ਵੀ ਸੀ ਆਵੇ ਨਾਲ।
ਤੇ ਜ਼ਖਮੀ ਕਿੰਨੇ ਲੋਕੀ ਹੋਏ ਹੋਰ?
ਜ਼ਖਮੀ ਬਹੁਤ ਹੋਏ ਵਿੱਚ, ਬਹੁਤ ਬਹੁਤੇ ਲੋਕਾਂ ਨੂੰ ਸੱਟਾਂ ਲੱਗੀਆਂ।
ਤੇ ਡਰਾਈਵਰ ਦਾ ਕਸੂਰ ਲੱਗਦਾ ਤੁਹਾਨੂੰ ਕਿ ਬੱਸ?
ਡਰਾਈਵਰ ਦਾ ਡਰਾਈਵਰ ਦਾ ਸਾਰਾ।
ਠੀਕ।
ਅੱਜ ਕੋਈ ਜਲੰਧਰ ਬੱਸ ਜਾ ਰਹੀ ਸੀ, ਜਿਹੜਾ ਖੁੱਡੇ ਲਾਗੇ ਅ, ਕਿਸੇ ਟਿੱਪਰ ਦੇ ਨਾਲ ਵੱਜਣ ਨਾਲ ਐਕਸੀਡੈਂਟ ਹੋ ਗਿਆ। ਸਾਡੇ ਕੋਲ ਨੌ ਪੇਸ਼ੈਂਟ ਆਏ ਅਤੇ ਜੋ ਸਾਡੀਆਂ ਸੇਵਾਵਾਂ ਅਸੀਂ ਤੁਰੰਤ ਉਹਨਾਂ ਨੂੰ ਸਾਰੀ ਫਸਟ ਏਡ ਦਿੱਤੀ ਆ। ਉਹਦੇ ਵਿੱਚ ਅ, ਜਿਹੜੇ ਸਾਡੇ ਕੋਲ ਪੇਸ਼ੈਂਟ ਆਏ ਆ, ਸਾਰੇ ਸਟੇਬਲ ਹੀ ਆ, ਕੋਈ ਸੀਰੀਅਸ ਨਹੀਂ ਹੈਗਾ। ਥੋੜ੍ਹੀਆਂ ਥੋੜ੍ਹੀਆਂ ਸੱਟਾਂ ਲੱਗੀਆਂ ਸੀ, ਇੱਕ ਅੱਧੇ ਪੇਸ਼ੈਂਟ ਦੇ ਫਰੈਕਚਰ ਲੱਗਦਾ, ਪਰ ਕੋਈ ਐਸੀ ਗੱਲ ਨਹੀਂ ਹੈ। ਸਾਰਾ ਵਧੀਆ ਤਰੀਕੇ ਨਾਲ ਮੈਨੇਜ ਹੋ ਗਿਆ, ਕੋਈ ਕੁਛ ਵੀ ਮੰਦਭਾਗਾ ਨਹੀਂ ਹੋਇਆ।
ਕੀ ਤਰਸੇਮ ਪੱਪੂ ਜੁੜੇ ਨੇ ਫੋਨ ਲਾਈਨ ਦੇ ਉੱਤੇ। ਤਾਂ ਤਰਸੇਮ, ਕਿੱਥੇ ਇਹ ਹਾਦਸਾ ਦਰਪੇਸ਼ ਆਇਆ ਹੈ, ਤੇ ਕਿੰਨੀਆਂ ਸਵਾਰੀਆਂ ਜ਼ਖਮੀ ਹੋਈਆਂ ਨੇ, ਕਿੰਨੇ ਗੰਭੀਰ ਜ਼ਖਮੀ ਨੇ?
ਅਮਨ, ਜੇਕਰ ਗੱਲ ਕਰੀਏ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਔਰ ਟਾਂਡਾ ਦੇ ਵਿਚਕਾਰ ਅੱਡਾ ਖੁੱਡਾ ਨੇੜੇ ਜਿਹੜਾ ਇਹ ਐਕਸੀਡੈਂਟ ਹੋਇਆ ਹੈ। ਇਹ ਐਕਸੀਡੈਂਟ ਜਿਹੜਾ ਹੈਗਾ, ਇਹ ਜਗਰਾਉਂ ਡਿਪੂ ਦੀ ਬੱਸ ਸੀ, ਪੰਜਾਬ ਰੋਡ ਜਗਰਾਉਂ ਡਿਪੂ ਦੀ ਬੱਸ ਸੀ, ਜਿਹੜੀ ਕਿ ਇੱਕ ਸੀਮੈਂਟ ਵਾਲੇ ਟੈਂਕਰ ਦੇ ਨਾਲ ਟਕਰਾਈ ਹੈ, ਜਿਹਦੇ ਵਿੱਚ ਕਰੀਬ ਵੀਹ ਦੇ ਲਗਭਗ ਸਵਾਰੀਆਂ ਜਿਹੜੀਆਂ ਜ਼ਖਮੀ ਹੋਈਆਂ ਨੇ।
ਜੀ ਹੂੰ
ਪਰ ਸਵਾਰੀਆਂ ਦਾ ਇਹ ਕਹਿਣਾ ਹੈਗਾ ਕਿ ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਡਰਾਈਵਰ ਦੀ ਜਿਹੜੀ ਅਣਗਹਿਲੀ ਦੇ ਕਾਰਨ ਵਾਪਰੀ ਹੈ, ਕਿਉਂਕਿ ਡਰਾਈਵਰ ਜਿਹੜਾ ਹੈਗਾ ਬੜੀ ਸਪੀਡ ਦੇ ਨਾਲ, ਕਿਉਂਕਿ ਓਵਰ ਸਪੀਡ ਦੇ ਨਾਲ ਜਾ ਰਿਹਾ ਸੀ, ਜਿਹਦੇ ਕਾਰਨ ਇਹ ਗੱਡੀ ਨੂੰ ਸੰਭਲ ਨਹੀਂ ਸਕਿਆ ਤੇ ਗੱਡੀ ਜਿਹੜੀ ਹੈਗੀ ਹੈ ਇਹ ਟੈਂਕਰ ਦੇ ਨਾਲ ਟਕਰਾ ਗਈ, ਜਿਸ ਦੇ ਫਲਸਰੂਪ।
ਜੀ ਓਵਰਟੇਕ ਕਰਨ ਸਮੇਂ ਇਹ ਤਰਸੇਮ ਇਹ ਹਾਦਸਾ ਵਾਪਰਿਆ ਜਾਂ ਕਿ ਇਹ ਜਿਹੜਾ ਮਿਕਸਚਰ ਟਰੱਕ ਸੀ ਉਹ ਸੜਕ ਦੇ ਕਿਨਾਰੇ ਖੜਾ ਸੀ?
ਅਮਨ, ਜੇਕਰ ਗੱਲ ਕਰੀਏ ਤਾਂ ਇਹ ਟਰੱਕ ਜਿਹੜਾ ਇਹ ਵੀ ਜਾ ਰਿਹਾ ਸੀ, ਇਹ ਓਵਰਟੇਕ ਕਰਨ ਲੱਗਿਆ ਹੀ ਬੱਸ ਜਿਹੜੀ ਓਵਰਟੇਕ ਕਰਨ ਲੱਗਿਆ ਉਹਦੇ ਨਾਲ ਟਕਰਾਈ ਹੈ। ਸਵਾਰੀਆਂ ਦਾ ਇਹ ਕਹਿਣਾ ਹੈਗਾ ਕਿ ਬੱਸ ਦੀ ਸਪੀਡ ਜਿਹੜੀ ਹੈਗੀ ਹੈ ਬਹੁਤ ਤੇਜ਼ ਸੀ, ਕਿਉਂਕਿ ਬਾਰ-ਬਾਰ ਸਵਾਰੀਆਂ ਨੇ ਕਿਹਾ ਵੀ ਸੀ ਕਿ ਬੱਸ ਦੀ ਸਪੀਡ ਜਿਹੜੀ ਤੇਜ਼ ਹੈ, ਬ੍ਰੇਕ ਤੇ ਪੈਰ ਹੀ ਡਰਾਈਵਰ ਨੇ ਰੱਖਿਆ ਤੇ ਕ੍ਰਾਸ ਕਰਨ ਲੱਗਿਆ ਇਹ ਹਾਦਸਾ ਵਾਪਰ ਗਿਆ।
ਜੀ ਜੀ ਠੀਕ ਹੈ ਜੀ ਤਰਸੇਮ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਜ਼ਬਰਦਸਤ ਤਰੀਕੇ ਦੇ ਨਾਲ ਇਹ ਟੱਕਰ ਜਿਸ ਦੇ ਵਿੱਚ ਸੋਲਾਂ ਦੇ ਕਰੀਬ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋਈਆਂ ਨੇ।